ਡਿਵੋਰਸ ਹੋ ਗਈ ਹੈ ਤੁਹਾਡੀ?
ਹਾਂਜੀ।
ਤਲਾਕ ਹੋ ਗਈ ਹੈ ਤੁਹਾਡੀ?
ਜੀ।
ਠੀਕ ਹੈ। ਅੱਛਾ, ਹੁਣ ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ ਨੌ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪ ਗੱਲ ਕਰਾਂਗੇ ਆਪਾਂ ਬੀਬੀ ਸਰਬਜੀਤ ਕੌਰ ਦੇ ਬਾਰੇ, ਜਿਹੜੀ ਪਾਕਿਸਤਾਨ ਜਥੇ ਦੇ ਨਾਲ ਯਾਤਰਾ ਤੇ ਗਈ, ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਪੁਰਬ ਮਨਾਉਣ ਗਏ, ਪਰ ਉਹ ਵਾਪਸ ਨਹੀਂ ਆਈ। ਉਦੋਂ ਚਰਚਾ ਛਿੜ ਗਈ। ਚਲੋ ਸਭ ਤੋਂ ਪਹਿਲਾਂ ਜਾਣਦੇ ਹਾਂ ਕਿੱਥੋਂ ਇਹ ਬੀਬੀ ਆ ਤੇ ਕਿੱਦਾਂ ਕਿੱਦਾਂ ਇਹਨਾਂ ਦਾ ਪ੍ਰੋਸੈਸ ਸ਼ੁਰੂ ਹੋਇਆ। ਬੀਬੀ ਸਰਬਜੀਤ ਕੌਰ ਜਥਾ ਜਾਂਦਾ ਵਾ Nankana ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਦਾ 555ਵਾਂ ਗੁਰਪੁਰਬ ਮਨਾਉਣ ਦੇ ਲਈ। 1992 ਯਾਤਰੀ ਇਸ ਜਥੇ ਦੇ ਵਿੱਚ ਜਾਂਦੇ ਆ ਤੇ ਇਹਦੇ ਨਾਲ ਇੱਕ ਬੀਬੀ ਸਰਬਜੀਤ ਕੌਰ ਕਪੂਰਥਲਾ ਤੋਂ ਉਹਨਾਂ ਦੇ ਨਾਲ ਜਾਂਦੀ ਆ। ਸਹਿਜ ਸੁਭਾਅ ਸਾਰੇ ਦਰਸ਼ਨਾਂ ਲਈ ਜਾਂਦੇ ਆ ਤੇ ਜਦੋਂ 5 ਨਵੰਬਰ ਨੂੰ ਉੱਥੇ ਪਹੁੰਚਦੇ ਆ, ਉਸ ਤੋਂ ਬਾਅਦ 13 ਨਵੰਬਰ ਦੀ ਇਹਨਾਂ ਦੀ ਵਾਪਸੀ ਹੁੰਦੀ ਆ। 13 ਨਵੰਬਰ ਨੂੰ ਜਦੋਂ ਸਾਰਾ ਜਥਾ 1992 ਮੈਂਬਰ ਵਾਪਸ ਆਉਂਦੇ ਆ ਤਾਂ ਉਹਨਾਂ ਦੇ ਵਿੱਚੋਂ ਇੱਕ ਬੀਬੀ ਸਰਬਜੀਤ ਕੌਰ ਨਾਂ ਦੀ ਉਹਨਾਂ ਦੇ ਨਾਲ ਵਾਪਸ ਨਹੀਂ ਆਉਂਦੀ। ਜਦ ਵਾਪਸ ਨਹੀਂ ਆਉਂਦੀ ਤਾਂ ਚਰਚਾ ਛਿੜ ਜਾਂਦੀ ਆ ਕਿ ਕਿੱਥੇ ਗਈ ਉਹ। ਤਾਂ ਏਜੰਸੀਆਂ ਨੂੰ ਇਤਲਾਹ ਕੀਤਾ ਜਾਂਦਾ ਕਿ ਉਹਨੂੰ ਲੱਭੋ ਭਾਈ, ਸਾਡੀ ਬੀਬੀ ਕਿੱਥੇ ਗਈ। ਹਾਂ ਵੀ ਪਰੇਸ਼ਾਨੀ ਜ਼ਰੂਰ ਹੁੰਦੀ ਆ, ਜਦ ਤੁਹਾਡੇ ਨਾਲ ਗਿਆ ਮੈਂਬਰ ਤੁਹਾਡੇ ਨਾਲ ਵਾਪਸ ਨਹੀਂ ਆ ਰਿਹਾ ਤਾਂ ਘਰਦਿਆਂ ਨੂੰ ਵੀ ਜਵਾਬ ਦੇਣਾ ਪੈਣਾ ਕਿ ਬੀਬੀ ਗਈ ਤਾਂ ਗਈ ਕਿੱਥੇ, ਕਿਤੇ ਇਤਲਾਹ ਤਾਂ ਹੋਵੇ, ਕਿਸੇ ਨੂੰ ਦੱਸ ਕੇ ਨਹੀਂ ਗਈ, ਕਿਸੇ ਨੂੰ ਪਤਾ ਹੀ ਨਹੀਂ ਉਹ ਕਿੱਥੇ ਆ। ਸਾਰੇ ਆਪਣੇ ਦਰਸ਼ਨ ਕਰਕੇ ਵਾਪਸ ਆ ਰਹੇ ਆ ਤੇ ਉਹ ਬੀਬੀ ਨਹੀਂ ਮਿਲ ਰਹੀ। ਜਦ ਭਾਰਤੀ ਏਜੰਸੀਆਂ ਨੂੰ ਇਤਲਾਹ ਕੀਤੀ ਜਾਂਦੀ ਹੈ ਤਾਂ ਉਹ ਪਾਕਿਸਤਾਨ ਦੀਆਂ ਏਜੰਸੀਆਂ ਨੂੰ ਦੱਸਦੇ ਆ ਕਿ ਹਾਂ ਵੀ ਆਹ ਮੁੱਦਾ, ਬੰਦਾ ਵਾਪਸ ਨਹੀਂ ਆਇਆ ਤੇ ਇਹ ਗਿਆ ਤੇ ਗਿਆ ਕਿੱਥੇ। ਤਾਂ ਇੱਕ ਖਬਰ ਸਾਹਮਣੇ ਆਂਦੀ ਆ, ਬੀਬੀ ਸਰਬਜੀਤ ਕੌਰ ਨੇ ਧਰਮ ਬਦਲ ਲਿਆ,
ਡਿਵੋਰਸ ਹੋ ਗਈ ਹੈ ਤੁਹਾਡੀ?
ਹਾਂਜੀ।
ਤਲਾਕ ਹੋ ਗਈ ਹੈ ਤੁਹਾਡੀ?
ਜੀ।
ਠੀਕ ਹੈ। ਅੱਛਾ, ਹੁਣ ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ 9 ਸਾਲਾਂ ਤੋਂ ਜਾਣਦੀ ਇਹਨਾਂ ਨੂੰ।
ਅੱਛਾ।
ਤੇ ਮੈਂ ਆਪਣੀ ਮਰਜ਼ੀ ਨਾਲ
ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ?
ਮਰਜ਼ੀ ਨਾਲ।
ਵਿਆਹ ਕਰਾ ਲਿਆ ਜਾਂ ਨਿਕਾਹ ਕਰਾ ਲਿਆ ਉਹਨਾਂ ਦੀ ਭਾਸ਼ਾ ਦੇ ਵਿੱਚ ਕਹਿ ਸਕਦੇ ਆ। 5 ਨਵੰਬਰ ਨੂੰ ਹੀ ਬੀਬੀ ਜਥੇ ਤੋਂ ਅਲੱਗ ਹੋ ਕੇ ਪਾਕਿਸਤਾਨ ਦੇ ਸ਼ੇਖੂਪੁਰਾ ਅਦਾਲਤ ਦੇ ਵਿੱਚ ਪੇਸ਼ ਹੋ ਗਈ। ਉੱਥੇ ਜਾ ਕੇ ਉਹਨੇ ਪਹਿਲਾਂ ਤਾਂ ਧਰਮ ਪਰਿਵਰਤਨ ਕੀਤਾ, ਆਪਣਾ ਧਰਮ ਬਦਲ ਕੇ ਉਹਨਾਂ ਦਾ ਧਰਮ ਅਪਣਾਇਆ, ਮੁਸਲਮਾਨ ਬਣ ਗਈ। ਜੋ ਉਹਨਾਂ ਦਾ ਕਲਮਾ ਪੜ੍ਹਨਾ ਉਹ ਪੜ੍ਹ ਕੇ ਉਸ ਤੋਂ ਬਾਅਦ ਉਹਨੇ ਆਪਣਾ ਨਾਮ ਚੇਂਜ ਕਰਵਾ ਲਿਆ, ਨੂਰ ਰੱਖ ਲਿਆ, ਨੂਰ ਜਹਾਂ ਰੱਖ ਲਿਆ ਜਾਂ ਕੁਛ ਰੱਖ ਲਿਆ, ਚਲੋ ਉਹ ਵੱਖਰੀ ਗੱਲ ਆ। ਉਸ ਤੋਂ ਬਾਅਦ ਉਹਨੇ ਉੱਥੇ ਇਹ ਵੀ ਕਹਿ ਦਿੱਤਾ ਕਿ ਮੈਨੂੰ ਇੱਥੋਂ ਕਿਸੇ ਨੇ ਦਬਾਅ ਨਹੀਂ ਪਾਇਆ ਇਹ ਮੁਸਲਮਾਨ ਬਣਨ ਦੇ ਵਿੱਚ, ਨਾ ਹੀ ਮੈਂ ਕਿਸੇ ਦੇ ਦਬਾਅ ਹੇਠ ਆ ਕੇ ਇਹ ਵਿਆਹ ਕਰਾਇਆ। ਮੇਰੀ ਦੋਸਤੀ ਇਸ ਬੰਦੇ ਦੇ ਨਾਲ, ਜਿਹੜਾ ਉਹ ਬੰਦਾ ਸੀ ਜਿਹਦੇ ਨਾਲ ਉਹਨੇ ਵਿਆਹ ਕਰਾਇਆ, ਕਿ ਪਿਛਲੇ 9 ਸਾਲਾਂ ਤੋਂ ਚੱਲ ਰਹੀ ਆ। ਫੇਸਬੁੱਕ ਦੇ ਜ਼ਰੀਏ ਅਸੀਂ ਇੱਕ ਦੂਜੇ ਨਾਲ ਗੱਲ ਕਰ ਰਹੇ ਸੀ, ਕੰਟੈਕਟ ਕਰ ਰਹੇ ਸੀ ਤੇ ਅਸੀਂ ਹੁਣ ਇੱਕ ਦੂਜੇ ਨਾਲ ਵਿਆਹ ਕਰਵਾ ਲਿਆ। ਸਭ ਤੋਂ ਵੱਡੀ ਗੱਲ ਤਾਂ ਮੈਂ ਇਹ ਕਹਿਣਾ ਚਾਹਨਾ ਕਿ ਅਗਰ ਤੂੰ ਵਿਆਹ ਕਰਾਉਣਾ ਹੀ ਸੀ ਬੀਬੀ, ਤਾਂ ਤੂੰ ਸਿੱਧਾ ਵੀਜ਼ਾ ਲੈ ਕੇ ਜਾਂਦੀ, ਜਾ ਕੇ ਜੋ ਮਰਜ਼ੀ ਕਰਦੀ, ਵਿਆਹ ਕਰਾਂਦੀ ਚਾਹੇ ਨਾ ਕਰਾਂਦੀ, ਮਿਲ ਕੇ ਆਂਦੀ, ਜੋ ਤੇਰਾ ਦਿਲ ਕਰਦਾ ਉਹ ਕਰਦੀ, ਪਰ ਤੂੰ ਜਥੇ ਦੇ ਨਾਲ ਕਾਹਤੇ ਗਈ? ਯਾਤਰਾ ਤੇ ਗਏ ਬੰਦਿਆਂ ਦੇ ਉੱਪਰ ਇੱਕ ਤੋਹਮਤ ਜਿਹੀ ਲੱਗ ਜਾਂਦੀ ਹੈ, ਹਾਂ ਵੀ ਬੀਬੀ ਗਈ। ਹੁਣ ਬੀਬੀਆਂ ਦੇ ਉੱਪਰ ਐਸਜੀਪੀਸੀ ਨੇ ਇੱਕ ਆਪਣਾ ਨਵਾਂ ਫੈਸਲਾ ਲੈ ਲਿਆ ਕਿ ਇਕੱਲੀ ਬੀਬੀ ਨੂੰ ਹੁਣ ਯਾਤਰਾ ਦੇ ਵਿੱਚ ਨਹੀਂ ਭੇਜਣਾ, ਉਹਦੇ ਨਾਲ ਉਹਦਾ ਪਰਿਵਾਰਕ ਮੈਂਬਰ ਹੋਊਗਾ ਤਾਂ ਇਕੱਲੀ ਬੀਬੀ ਜਾ ਸਕਦੀ ਹੈ, ਨਹੀਂ ਤੇ ਇਕੱਲੀ ਬੀਬੀ ਯਾਤਰਾ ਦੇ ਨਾਲ ਨਹੀਂ ਜਾਊਗੀ। ਤੇ ਹੁਣ ਸਵਾਲ ਕਈ ਪੈਦਾ ਹੋਏ ਆ, ਭਾਰਤੀ ਏਜੰਸੀਆਂ ਕਹਿ ਰਹੀਆਂ ਵਾ ਕਿ ਪਾਕਿਸਤਾਨ ਦੇ ਵਿੱਚ ਇੱਕ ਇਹੋ ਜਿਹੀ ਟੀਮ ਚੱਲ ਰਹੀ ਹੈ ਕਿ ਉਹ ਬੰਦਿਆਂ ਨੂੰ ਪਹਿਲਾਂ ਤਾਂ ਆਪਣੇ ਮਗਰ ਲਾਉਂਦੇ ਆ, ਉਹਨਾਂ ਦੇ ਮਾਈਂਡ ਨਾਲ ਖੇਡਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਧਰਮ ਬਦਲਣ ਦੇ ਬਾਰੇ, ਉੱਥੇ ਰਹਿਣ ਦੇ ਬਾਰੇ ਕਹਿੰਦੇ ਆ, ਜ਼ਿਆਦਾ ਦਬਾਅ ਪਾਉਂਦੇ ਆ ਤੇ ਹੌਲੀ ਹੌਲੀ ਨਿਕਾਹ ਕਰਾਉਣ ਨੂੰ ਕਹਿੰਦੇ। ਜਾਣੀ ਕਿ ਇੱਕ ਤਰ੍ਹਾਂ ਇੱਕ ਪੀੜ੍ਹੀ ਚੇਂਜ ਕਰਨ ਦੀ ਉਹਨਾਂ ਦੀ ਕੋਸ਼ਿਸ਼ ਹੋ ਰਹੀ ਹੈ ਕਿ ਹਾਂ ਵੀ ਸਿੱਖਾਂ ਨੂੰ ਇਹਨਾਂ ਧਰਮ ਬਦਲਾ ਕੇ ਆਪਾਂ ਮੁਸਲਮਾਨ ਬਣਾ ਲਈਏ। ਸਿੱਖਾਂ ਨੂੰ ਨਹੀਂ, ਜਿਹੜਾ ਵੀ ਉਹਨਾਂ ਦੇ ਸ਼ਿਕੰਜੇ ਦੇ ਵਿੱਚ ਆਉਂਦਾ ਵਾ ਉਹਨੂੰ। ਪਰ ਪਾਕਿਸਤਾਨ ਨੇ ਸਾਫ਼ ਇਨਕਾਰ ਕਰਤਾ ਕਿ ਬੀਬੀ ਆਪਣੀ ਮਰਜ਼ੀ ਦੇ ਨਾਲ ਆਈ ਆ, ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਵਾ। ਤੇ ਤੁਹਾਡਾ ਕੀ ਮੰਨਣਾ ਇਹਦੇ ਪਿੱਛੇ ਕਿ ਉਸ ਬੀਬੀ ਨੂੰ ਸਿੱਧਾ ਜਾ ਕੇ ਤੂੰ ਜੋ ਮਰਜ਼ੀ ਕਰਦੀ, ਤੇਰੀ ਜ਼ਿੰਦਗੀ ਸੀ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਵਿਆਹ ਜਿੱਥੇ ਕਰਾਣਾ ਕਰਾ, ਪਰ ਤੂੰ ਜਥੇ ਨੂੰ ਬਦਨਾਮ ਕਿਉਂ ਕੀਤਾ? ਹੁਣ ਸੰਗਤਾਂ ਹਰ ਇੱਕ ਦੇ ਉੱਪਰ ਦੇਖੋ, ਬੰਦਾ ਜਿੱਦਾਂ ਕਹਿੰਦੇ ਹੁੰਦੇ ਆ ਸੇਬ ਇੱਕ ਖਰਾਬ ਹੁੰਦਾ ਪੇਟੀ ਚੋਂ ਤੇ ਸਾਰੇ ਸੇਬਾਂ ਨੂੰ ਖਰਾਬ ਕਰ ਦਿੰਦਾ, ਉਦਾਂ ਹੀ ਇਹ ਇੱਕ ਯਾਤਰੀ ਖਰਾਬ ਸੀਗਾ, ਇੱਕ ਉਹਦੇ ਮਨ 'ਚ ਸ਼ੈਤਾਨੀ ਚੱਲ ਰਹੀ ਸੀਗੀ ਜਥੇ ਦੇ ਨਾਲ ਗਈ ਨੂੰ, ਪਰ ਉਹ ਸਾਰਿਆਂ ਦੇ ਉੱਪਰ ਤੋਹਮਤ ਲੱਗ ਗਈ। ਹੁਣ ਮੋਹਰੇ ਫੇਰ ਜਦੋਂ ਵੱਡੇ ਪ੍ਰੋਗਰਾਮ ਆਉਂਦੇ ਆ, ਸਮਾਗਮ ਆਉਂਦੇ ਆ, ਬਾਬੇ ਨਾਨਕ ਦਾ ਜਨਮ ਦਿਹਾੜਾ ਫੇਰ ਆਉਣਾ ਵਾ ਅਗਲੇ ਸਾਲ, ਤਾਂ ਫਿਰ ਵੀਜ਼ਾ ਲੈਣ ਦੇ ਵਿੱਚ ਕਿੰਨੀ ਪਰੇਸ਼ਾਨੀ ਆਉਣੀ ਆ। ਜਾਂ ਫਿਰ ਕੋਈ ਸੰਗਤ, ਕੋਈ ਬੀਬੀ ਨੇ ਇਕੱਲੀ ਕਿਸੇ ਪਰਿਵਾਰ ਚੋਂ ਹੈਗੀ, ਉਹਦੇ ਨਾਲ ਕੋਈ ਮੈਂਬਰ ਨਹੀਂ ਜਾਣੇ ਵਾਲਾ, ਅਗਰ ਉਹ ਜਾਣਾ ਚਾਹੁੰਦੀ ਹੋਵੇ ਤਾਂ ਉਹ ਇਕੱਲੀ ਜਾ ਨਹੀਂ ਸਕਦੀ। ਤੇ ਤੁਹਾਡਾ ਕੀ ਮੰਨਣਾ ਇਹਦੇ ਬਾਰੇ? ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਭਰਾ ਦੇ ਚੈਨਲ ਨੂੰ Subscribe ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।